ਹੁਣ ਭਾਈ ਦਇਆਲਾ ਜੀ ਨੂੰ ਸ਼ਹੀਦ ਕਰਨ ਦੀ ਤਿਆਰੀ ਹੈ ਗੁਰਮੁਖੋ। ਭਾਈ ਦਇਆਲਾ ਜੀ ਨੂੰ ਸ਼ਹੀਦ ਕਰਨ ਵਾਸਤੇ ਕੁਝ ਕਹਿ ਲਵਾ ਹੋਰ ਤਰੀਕਾ ਬਦਲਿਆ। ਇੱਕ ਵੱਡੀ ਸਾਰੀ ਚੁਰ ਤਿਆਰ ਕੀਤੀ ਹੈ। ਇੱਕ ਵੱਡੀ ਸਾਰੀ ਦੇਗ ਦੇ ਵਿੱਚ ਪਾਣੀ ਪਾ ਕੇ ਉਹਨੂੰ ਗਰਮ ਕੀਤਾ ਜਾ ਰਿਹਾ ਹੈ ਤੇ ਫਿਰ ਭਾਈ ਦਇਆਲਾ ਜੀ ਨੂੰ ਉਸ ਦੇਗ ਦੇ ਵਿੱਚ ਬਹਾ ਕੇ ਉੱਪਰੋਂ ਬੰਦ ਕਰਕੇ ਭਾਫ ਨਾ ਨਿਕਲੇ ਬਾਹਰ, ਆਵਾਜ਼ ਬਾਹਰ ਨਾ ਆਵੇ, ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਬੰਦ ਕਰਕੇ ਆਲੂ ਦੇ ਵਾਂਗ ਉਬਾਲਿਆ ਜਾ ਰਿਹਾ। ਆਪਾਂ ਵੇਖਦੇ ਹਾਂ ਨਾ, ਆਲੂ ਦਾ ਹਾਲ ਕੀ ਹੁੰਦਾ, ਛਿਲਕਾ ਅਲੱਗ ਹੋ ਜਾਂਦਾ ਉਹਦਾ, ਉਹਦੀ ਜਿਹੜੀ ਅੰਦਰਲੀ ਗੁੱਦ ਹੁੰਦੀ ਹੈ ਉਹ ਵੀ ਢਿੱਲੀ ਪੈ ਜਾਂਦੀ ਹੈ। ਪਰ ਫਿਰ ਵੀ ਇਹ ਤੇ ਸਰੀਰ ਹੈ, ਹਾੜ ਮਾਸ ਨਾੜੀ ਕੋ ਪਿੰਜਰ, ਇਹ ਤੇ ਚਰਬੀ ਦਾ ਬਣਿਆ ਹੋਇਆ, ਮਿੱਝ ਦਾ ਬਣਿਆ ਹੋਇਆ ਸਰੀਰ ਹੈ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਭਾਈ ਦਇਆਲਾ ਜੀ ਦੇ ਸਰੀਰ ਨੂੰ ਆਲੂ ਦੇ ਵਾਂਗ ਉਬਾਲਿਆ ਜਾ ਰਿਹਾ, ਜਿਵੇਂ ਆਲੂ ਉਬਲਦਾ ਹੈ। ਤੇ ਜਦੋਂ ਭਾਈ ਦਇਆਲਾ ਜੀ ਸ਼ਹੀਦ ਹੋ ਜਾਂਦੇ ਨੇ, ਸ਼ਹੀਦੀ ਦਾ ਪਿਆਲਾ ਪੀ ਜਾਂਦੇ ਨੇ, ਫਿਰ ਉਸ ਵੱਡੀ ਦੇਗ ਦੇ ਉੱਪਰੋਂ ਢੱਕਣ ਚੱਕ ਕੇ ਵੇਖਿਆ ਜਾਂਦਾ ਵੀ ਕੀ ਹਾਲ ਹੋਇਆ ਇਹਦਾ। ਸੱਚ ਜਾਣਿਓ ਪਿਆਰਿਓ, ਹਾਲ ਪਤਾ ਕੀ ਹੋ ਗਿਆ? ਜਿਹੜਾ ਪਾਣੀ ਸੀ ਉਹ ਸਾਰਾ ਲਾਲ ਹੋ ਗਿਆ ਹੈ। ਜਿਹੜੀ ਸਰੀਰ ਦੀ ਚਰਬੀ ਸੀ ਉਹ ਵੀ ਪਿਘਲ ਗਈ ਹੈ, ਪਿਘਲ ਗਈ ਉਹ ਬਈ। ਤੇ ਜਿਹੜੀਆਂ ਹੱਡੀਆਂ ਸਨ ਉਹ ਇੱਕ ਪਾਸੇ ਅਲੱਗ ਹੋ ਗਈਆਂ। ਸਰੀਰ ਦੀ ਚਰਬੀ ਪਾਣੀ ਦਾ ਰੂਪ ਧਾਰਨ ਕਰ ਗਈ, ਪਾਣੀ ਲਾਲ ਹੋ ਗਿਆ ਅਤੇ ਜਿਹੜੀਆਂ ਹੱਡੀਆਂ ਨੇ ਉਹ ਧੋਤੀਆਂ ਗਈਆਂ ਨੇ, ਚਿੱਟੀਆਂ ਨਿਕਲ ਗਈਆਂ। ਤੇ ਭਾਈ ਦਇਆਲਾ ਜੀ ਦੀ ਇੰਜ ਸ਼ਹੀਦੀ ਹੁੰਦੀ ਹੈ।
ਭਾਈ ਦਇਆਲਾ ਜੀ ਦੀ ਸ਼ਹੀਦੀ ਤੋਂ ਬਾਅਦ ਫੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁੱਛਿਆ ਜਾਂਦਾ ਹੈ, ਭਾਈ ਦਇਆਲਾ ਜੀ ਦੇ ਸਰੀਰ ਦੀ ਜੋ ਹਾਲਤ ਹੈ, ਜੋ ਹਸਰ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿਖਾਇਆ ਜਾਂਦਾ। ਕਹਿੰਦੇ ਵੇਖ ਤੇਰੇ ਸਿੱਖ ਦਾ ਹਾਲ ਕੀ ਹੋਇਆ। ਪਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਨੇ ਗੁਰਮੁਖੋ। ਜਿਹੜਾ ਅਸਲੀ ਫਕੀਰ ਹੋਏਗਾ ਨਾ, ਅਸਲੀ ਰੱਬ ਦਾ ਪਿਆਰਾ ਹੋਏਗਾ, ਕੋਈ ਮਹਾਂਪੁਰਖ ਹੋਏਗਾ, ਉਹ ਕਦੇ ਵੀ ਵਰ ਸਰਾਫ ਨਹੀਂ ਦਿੰਦਾ। ਉਹ ਉਹ ਤੇ ਸਾਵਰ ਅੰਦਰ ਸਾਵਰੀ ਤਨ ਏਵੈ ਜਾ ਲੈਣ, ਹੋਣ ਨਜ਼ਦੀਕ ਖੁਦਾਈ ਦਾ ਭੇਤ ਨਾ ਕਿਸੈ ਦੇਣ, ਉਹ ਭੇਤ ਨਹੀਂ ਦਿਆ ਕਰਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕੀ ਨਹੀਂ ਕਰ ਸਕਦੇ ਸਨ? ਕੀ ਉਹਨਾਂ ਕੋਲ ਪਾਵਰ ਨਹੀਂ ਸੀ, ਤਾਕਤ ਨਹੀਂ ਸੀ, ਰੂਹਾਨੀ ਸ਼ਕਤੀ ਨਹੀਂ ਸੀ? ਪਰ ਸਭ ਕੁਛ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਦਾਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਸਿੱਖਿਆ ਏ, ਤੇਰਾ ਕੀਆ ਮਿੱਠਾ ਲਾਗੈ। ਜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤਨ ਤੇ ਤੱਤਾ ਰੇਤ ਪਵਾ ਕੇ ਸਰੀਰ ਨੂੰ ਛਾਲੋ ਛਾਲ ਕਰਾ ਕੇ ਤੇਰਾ ਕੀਆ ਮੀਠਾ ਲਾਗੈ ਦਾ ਹੁਕਮ ਮੰਨ ਸਕਦੇ ਨੇ, ਤੇ ਚੇਤਾ ਰੱਖਿਓ ਫਿਰ ਪੋਤਾ ਵੀ ਘੱਟ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸੁਪੁੱਤਰ ਨੇ ਤੇ ਗੁਰੂ ਹਰਗੋਬਿੰਦ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਨੇ। ਦਾਦਾ ਜੀ ਲੱਗਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਜੀ ਲੱਗਦੇ ਨੇ ਗੁਰੂ ਅਰਜਨ ਦੇਵ ਮਹਾਰਾਜ। ਬੜੀ ਖੇਡ ਪਿਆਰੀ ਹੈ ਗੁਰਮੁਖੋ। ਇਹ ਤੇ ਸ਼ਹੀਦੀਆਂ ਦੀ ਨੀਂਹ, ਸ਼ਹੀਦੀਆਂ ਦਾ ਦੌਰ, ਸ਼ਹੀਦੀਆਂ ਦੀ ਖੇਡ ਰਚਣ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਸਨ। ਇਹ ਤੇ ਬੀਬੀ ਭਾਨੀ ਨੇ ਸਾਰਾ ਕੁਝ ਖੂਨ ਡੋਲ ਕੇ ਮੰਗਿਆ ਸੀ ਗੁਰੂ ਪਾਤਸ਼ਾਹ ਤੋਂ, ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਤੇਰੀ ਔਲਾਦ ਨੂੰ ਖੂਨ ਡੋਲਣਾ ਪਏਗਾ, ਤੇਰੀ ਔਲਾਦ ਨੂੰ ਸ਼ਹੀਦੀਆਂ ਦੇਣੀਆਂ ਪੈਣਗੀਆਂ, ਆਪਣਾ ਆਪ ਕੁਰਬਾਨ ਕਰਨਾ ਪਏਗਾ। ਬੋਲ ਧੀਏ ਪ੍ਰਵਾਨ ਹੈ? ਬੀਬੀ ਭਾਨੀ ਕਹਿੰਦੀ ਪ੍ਰਵਾਨ ਹੈ ਮੈਨੂੰ।
ਧਿਆਨ ਦਿਓ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਹ ਦੇਗ ਦਿਖਾਈ ਗਈ, ਕਹਿੰਦੇ ਵੇਖ ਤੇਰੇ ਸਿੱਖ ਦਾ ਹਾਲ ਕੀ ਹੋਇਆ, ਮੰਨ ਜਾ ਹਜੇ ਵੀ ਸਾਡਾ ਕੰਮ ਸੌਖਾ ਹੋ ਜਾਏਗਾ, ਸਾਨੂੰ ਮੰਦਰ ਨਹੀਂ ਤੋੜਨੇ ਪੈਣਗੇ, ਸਾਨੂੰ ਕਤਲੇਆਮ ਨਹੀਂ ਕਰਨਾ ਪਏਗਾ, ਸਾਨੂੰ ਜੰਜੂ ਨਹੀਂ ਲਾਉਣੇ ਪੈਣਗੇ। ਜੇਕਰ ਤੁਸੀਂ ਮੁਸਲਮਾਨ ਹੋ ਜਾਂਦੇ ਹੋ, ਸਾਡੇ ਧਰਮ ਦੇ ਵਿੱਚ ਆ ਜਾਂਦੇ ਹੋ, ਫਿਰ ਸਾਡਾ ਕੰਮ ਸੌਖਾ ਹੋ ਜਾਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੌਤ ਇੱਕ ਅਟੱਲ ਸਚਾਈ ਹੈ, ਜਿਹੜਾ ਵੀ ਦੁਨੀਆ ਤੇ ਆਇਆ ਨਾ ਉਹਨੇ ਇੱਕ ਨਾ ਇੱਕ ਦਿਨ ਜਾਣਾ ਜ਼ਰੂਰ ਹੈ। ਜੋ ਆਇਆ ਸੋ ਚੱਲਸੀ, ਜਿਹੜਾ ਵੀ ਦੁਨੀਆ ਤੇ ਆਇਆ ਨਾ ਉਹਨੇ ਜਾਣਾ ਜ਼ਰੂਰ ਹੈ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸ਼ਗਲ ਜੰਜਾਲ। ਜਿਹੜੀ ਚੀਜ਼ ਔਰੰਗਜ਼ੇਬ ਦੁਨੀਆ ਤੇ ਪੈਦਾ ਹੋ ਗਈ, ਉਹਨੇ ਅੱਜ ਨਹੀਂ ਕੱਲ੍ਹ ਨਹੀਂ ਇੱਕ ਨਾ ਦਿਨ ਖਤਮ ਜ਼ਰੂਰ ਹੋਣਾ ਹੈ। ਆਪਾਂ ਘਰ-ਬਾਰ ਬਣਾਉਂਦੇ ਹਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਖੜ੍ਹੀਆਂ ਕਰਦੇ ਹਾਂ। ਬਿਲਡਿੰਗਾਂ ਖੜ੍ਹੀਆਂ ਕਰਨ ਤੋਂ ਪਹਿਲਾਂ ਉਹਨਾਂ ਦੀ ਨਿਉ ਪੱਕੀ ਕੀਤੀ ਜਾਂਦੀ ਹੈ। ਬੜਾ ਰੇਤਾ, ਬਜਰੀ, ਸੀਮੈਂਟ, ਸਰੀਆ ਆਦਿਕ ਪਾਇਆ ਜਾਂਦਾ ਹੈ। ਨਿਉ ਮਜ਼ਬੂਤ ਹੋਵੇ, ਸਿਆਣੇ ਕਹਿੰਦੇ ਫਿਰ ਜਿੰਨੀਆਂ ਮਰਜ਼ੀ ਬਿਲਡਿੰਗਾਂ ਬਣਾ ਲਓ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਔਰੰਗਜ਼ੇਬ, ਇਹ ਸਿੱਖੀ ਦਾ ਮਹਿਲ ਉਸਰ ਰਿਹਾ ਹੈ, ਸਿੱਖੀ ਦੇ ਮਹਿਲ ਦੀ ਇਹ ਨੀਂਹ ਹੈ, ਨਿਉ ਰੱਖੀ ਜਾ ਰਹੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਨਿਉ ਰੱਖ ਦਿੱਤੀ। ਮੈਂ ਨਹੀਂ ਚਾਹੁੰਦਾ ਕਿ ਇਸ ਨਿਉ ਦੇ ਵਿੱਚ, ਸਿੱਖੀ ਦੇ ਮਹਿਲ ਦੀ ਕੰਧ ਦੇ ਵਿੱਚ ਕੋਈ ਇੱਟ ਮਾੜੀ ਲੱਗੇ, ਕੋਈ ਰੇਤਾ ਬਜਰੀ ਸੀਮੈਂਟ ਮਾੜਾ ਹੋਵੇ। ਮੈਂ ਨਹੀਂ ਚਾਹੁੰਦਾ, ਮੈਂ ਚਾਹੁੰਦਾ ਚੰਗੀ ਤੋਂ ਚੰਗੀ ਇੱਟ ਲੱਗੇ ਤਾਂ ਕਿ ਇਹ ਮਹਿਲ ਉੱਚੇ ਤੋਂ ਉੱਚਾ ਬਣੇ। ਆਖੋ ਸਤਨਾਮ। ਧੰਨ ਗੁਰੂ ਅਰਜਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੇਖ ਮੇਰਾ ਮਤੀ ਦਾਸ ਸ਼ਹੀਦ ਹੋ ਗਿਆ ਹੈ, ਮੇਰਾ ਭਾਈ ਦਇਆਲਾ ਸ਼ਹੀਦ ਹੋ ਗਿਆ ਹੈ। ਇਹ ਸਰੀਰ ਰੂਪੀ ਇੱਟ, ਅਵਸਥਾ ਰੂਪੀ ਇੱਟ ਸਿੱਖੀ ਦੇ ਮਹਿਲ ਨੂੰ ਲੱਗ ਚੁੱਕੀ ਹੈ। ਮੈਂ ਨਹੀਂ ਮੰਨਣਾ, ਮੈਂ ਮੰਨਣ ਵਾਸਤੇ ਨਹੀਂ, ਮਨਾਉਣ ਵਾਸਤੇ ਆਇਆ।
ਚੇਤਾ ਰੱਖਿਓ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਵਾਬ ਦੇ ਦਿੱਤਾ ਹੈ, ਪਿੰਜਰੇ ਦੇ ਵਿੱਚ ਬੰਦ ਨੇ ਜੀ ਗੁਰੂ ਤੇਗ ਬਹਾਦਰ ਸਾਹਿਬ, ਤੇ ਫਿਰ ਵਾਰੀ ਆ ਜਾਂਦੀ ਹੈ ਭਾਈ ਸਤੀ ਦਾਸ। ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕਰਨ ਵਾਸਤੇ ਇਹਦੇ ਲਈ ਵੀ ਇੱਕ ਵੱਖਰਾ ਤਰੀਕਾ, ਵੱਖਰਾ ਢੰਗ ਜਿਹੜਾ ਬਣਾਇਆ ਗਿਆ ਸ਼ਹੀਦ ਕਰਨ ਵਾਸਤੇ, ਮੌਤ ਦੇ ਘਾਟ ਉਤਾਰਨ ਵਾਸਤੇ। ਗੁਰਮੁਖੋ, ਬਾਬਾ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ, ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਤੇ ਭਾਈ ਸਤੀ ਦਾਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਸਜ਼ਾ ਇਹ ਮੌਤ ਦੇਣੀ ਹੈ। ਤੇ ਭਾਈ ਸਤੀ ਦਾਸ ਦੇ ਤਨ ਤੋਂ ਕੱਪੜੇ ਲਾਹ ਕੇ ਉਹਨਾਂ ਦੇ ਸਰੀਰ ਤੇ ਰੂੰ ਲਪੇਟੀ ਗਈ ਜੀ। ਕਿਉਂਕਿ ਰੂੰ ਕਿਉਂ ਲਪੇਟੀ ਗਈ? ਜਦੋਂ ਰੂੰ ਨੂੰ ਅੱਗ ਲੱਗਦੀ ਹੈ ਨਾ, ਰੂੰ ਸੁੰਗੜਦੀ ਹੈ, ਚੁੰਬੜਦੀ ਹੈ। ਭਾਈ ਸਤੀ ਦਾਸ ਦੇ ਸਰੀਰ ਨੂੰ ਰੂੰ ਲਪੇਟੀ ਗਈ, ਪੂਰੀ ਬਾਡੀ, ਪੂਰਾ ਸਰੀਰ ਰੂੰ ਦੇ ਵਿੱਚ ਲਪੇਟ ਕੇ ਭਾਈ ਸਤੀ ਦਾਸ ਜੀ ਦੇ ਸਰੀਰ ਨੂੰ ਬੋਲੋ ਅੱਗ ਦੇ ਹਵਾਲੇ ਕੀਤਾ ਗਿਆ। ਆਖੋ ਸਤਨਾਮ। ਭਾਈ ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਹੈ, ਸ਼ਹੀਦ ਕੀਤਾ ਗਿਆ ਹੈ। ਚੇਤਾ ਰੱਖਿਓ ਗੁਰਮੁਖੋ, ਦਿੱਲੀ ਉਹੀ ਹੈ, ਧਰਤੀ ਉਹੀ ਹੈ ਜਿੱਥੇ ਭਾਈ ਸਤੀ ਦਾਸ, ਭਾਈ ਦਇਆਲਾ, ਭਾਈ ਮਤੀ ਦਾਸ ਨੂੰ ਕੋਹ ਕੋਹ ਕੇ ਮੌਤ ਦੇ ਘਾਟ ਉਤਾਰਿਆ ਗਿਆ। ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ। ਇਹ ਉਹੀ ਧਰਤੀ ਹੈ ਸੰਨ ਚੁਰਾਸੀ ਦੇ ਵਿੱਚ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਧੀਆਂ, ਜਿਨ੍ਹਾਂ ਦੇ ਨਾਲ ਬਲਾਤਕਾਰ ਕਰਕੇ ਸੜਕਾਂ ਤੇ ਨਗਨ ਘੁਮਾ ਕੇ ਜਿਨ੍ਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ। ਇਹ ਦਿੱਲੀ ਪਹਿਲੇ ਤੋਂ ਹੀ ਨਿਰਦਈ ਹੈ, ਪਹਿਲੇ ਤੋਂ ਹੀ ਜ਼ੁਲਮ ਕਰਦੀ ਆਈ ਹੈ ਤੇ ਜ਼ੁਲਮ ਹੁਣ ਵੀ ਕਰਦੀ ਹੈ। ਕਿਤੇ ਸਾਡੀ ਕਿਸਾਨੀ ਤੇ ਡਾਕਾ, ਕਿਤੇ ਸਾਡੀ ਯੂਨੀਵਰਸਿਟੀ ਤੇ ਡਾਕਾ, ਕਿਤੇ ਸਾਡੇ ਕਾਸੇ ਤੇ ਡਾਕਾ। ਦਿੱਲੀ ਹੁਣ ਵੀ ਡਾਕਾ ਮਾਰਦੀ ਹੈ, ਹੁਣ ਵੀ ਜ਼ੁਲਮ ਕਰਦੀ ਹੈ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਇਹਨਾਂ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਜੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜੀ। ਐ ਮੇਰੇ ਗੁਰਦੇਵ, ਐ ਮੇਰੇ ਮਾਲਕ, ਤਿੰਨੋਂ ਤੇਰੇ ਪੁੱਤਰ, ਤਿੰਨੋਂ ਤੇਰੇ ਸਰੀਰ, ਤੇਰੀ ਦਿੱਤੀ ਹੋਈ ਦਾਤ ਤੇਰੇ ਲੇਖੇ ਲਾ ਗਏ ਨੇ, ਹੁਣ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਬੈਰਾਗਮਈ ਬਾਣੀ, ਜਿਨ੍ਹਾਂ ਵਰਗਾ ਮੈਂ ਕਹਿੰਦਾ ਕੋਈ ਵੈਰਾਗੀ ਤੇ ਤਿਆਗੀ ਨਹੀਂ ਸੀਗਾ। ਵੈਰਾਗੀ ਤੇ ਤਿਆਗੀ ਸਨ, ਵੈਰਾਗ ਦੀ ਮੂਰਤ ਸਨ। ਗੁਰਮੁਖੋ, ਕਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿੰਨੇ ਵੀ ਸ਼ਲੋਕ ਨੇ, ਜਿੰਨੀ ਵੀ ਬਾਣੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਸਾਰੀ ਵੈਰਾਗਮਈ ਹੈ। ਬਚਨ ਪੜ੍ਹਦੇ ਹਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕਾਹੇ ਰੇ ਬਨ ਖੋਜਨ ਜਾਈ, ਸਰਬੇ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਬਚਨ ਪੜ੍ਹਦੇ ਹਾਂ ਆਪਾਂ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫੰਦਿਓ, ਕੋ ਕਾਹੂ ਕੋ ਨਹੀਂ। ਭਾਵੇਂ ਖੁਸ਼ੀ ਹੈ ਭਾਵੇਂ ਗਮੀ ਹੈ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰਿ ਭਜ ਮਨਾ, ਜਿਹ ਵਿਦ ਜਲ ਕੋ ਮੀਨ। ਪਰ ਇੱਕ ਚੇਤਾ ਰੱਖਿਓ ਜੀ, ਜਦੋਂ ਸਾਡੇ ਘਰ ਦੇ ਵਿੱਚ ਕੋਈ ਖੁਸ਼ੀ ਹੈ, ਕੋਈ ਨਵਾਂ ਘਰ ਬਣਾਇਆ ਹੈ, ਜਾਂ ਅਸੀਂ ਪੁੱਤ ਦਾ ਜਨਮ ਦਿਵਸ ਜਨਮ ਦਿਨ ਮਨਾ ਰਹੇ ਹਾਂ ਨਾ, ਤੇ ਉਦੋਂ ਸਾਨੂੰ ਸਾਰੇ ਲੋਕੀ ਵਧਾਈਆਂ ਦਿੰਦੇ ਨੇ। ਕੋਈ ਗਿਫਟ ਦਿੰਦਾ ਹੈ, ਕੋਈ ਕੁਝ ਦਿੰਦਾ ਹੈ, ਕੋਈ ਸ਼ਗਨ ਦਿੰਦਾ ਹੈ, ਸਾਨੂੰ ਸਾਰੇ ਵਧਾਈਆਂ ਦਿੰਦੇ ਨੇ। ਦਿੰਦੇ ਕਿ ਨਹੀਂ ਦਿੰਦੇ? ਚੰਗਾ ਹੋਇਆ ਭਾਈ ਤੈਂ ਘਰ ਬਣਾਇਆ, ਤੈਨੂੰ ਮੁਬਾਰਕਾਂ ਹੋਣ। ਚੰਗਾ ਹੋਇਆ ਭਾਈ ਤੇਰੇ ਘਰ ਪੁੱਤ ਨੇ ਜਨਮ ਲਿਆ, ਤੈਨੂੰ ਮੁਬਾਰਕਾਂ, ਤੈਨੂੰ ਵਧਾਈਆਂ ਹੋਣ। ਅਸੀਂ ਬੜੇ ਖੁਸ਼ ਹੁੰਦੇ ਹਾਂ ਜੀ। ਅਸੀਂ ਬੋਲੋ ਨਾ, ਬੜੇ ਖੁਸ਼ ਹੋ ਜਾਂਦੇ ਹਾਂ। ਪਰ ਅਫਸੋਸ ਹੈ ਗੁਰਮੁਖੋ, ਦੁੱਖ ਹੈ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਆ ਜਾਂਦੇ ਨੇ, ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਹੁਕਮਨਾਮਾ ਆ ਜੇ ਨਾ, ਸਾਡੇ ਮੱਥੇ ਤਿਉੜੀਆਂ ਪੈ ਜਾਂਦੀਆਂ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ।
ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੈਰਾਗਮਈ ਗੱਲ ਕੀਤੀ ਹੈ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਹੁਕਮਨਾਮਾ ਸ੍ਰੀ ਮੁਖਵਾਕ ਸੁਣ ਕੇ ਰਾਜੀ ਨਹੀਂ, ਮੱਥੇ ਤਿਉੜੀਆਂ ਪਾ ਲੈਂਦੇ ਹਾਂ ਅਸੀਂ। ਬਹੁਤੇ ਪਰਿਵਾਰ ਬਹੁਤੇ ਘਰ ਮੈਂ ਵੇਖੇ ਨੇ, ਨਾ ਜੀ ਜੇ ਹੁਕਮਨਾਮਾ ਲੈਣਾ ਸੂਹੀ ਰਾਗ ਚ ਲਿਓ, ਗੁਰੂ ਅਰਜਨ ਸਾਹਿਬ ਦਾ ਲਿਓ। ਜੇ ਹੁਕਮਨਾਮਾ ਲੈਣਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਆ ਲਿਓ। ਜੇ ਹੁਕਮਨਾਮਾ ਲੈਣਾ ਹੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਆ ਲਿਓ। ਜੇ ਹੁਕਮਨਾਮਾ ਲੈਣਾ ਹੈ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ ਆ ਲਿਓ। ਅਸੀਂ ਤੇ ਗੁਰੂ ਦਾ ਹੁਕਮ ਥੋੜੀ ਮੰਨਦੇ ਹਾਂ, ਅਸੀਂ ਤੇ ਹੁਕਮਨਾਮੇ ਵੀ ਚੁਣ ਲਏ ਸਿਰਫ ਆਪਣੇ ਸਵਾਰਥ ਵਾਸਤੇ। ਨਹੀਂ ਪਿਆਰਿਓ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੀ ਬਾਣੀ ਆਪਣੇ ਹੁਕਮ ਦੇ ਰਾਹੀਂ ਸਾਨੂੰ ਮੁਬਾਰਕਾਂ ਦਿੰਦੇ ਨੇ, ਸਾਨੂੰ ਵਧਾਈਆਂ ਦਿੰਦੇ ਨੇ, ਉਦੋਂ ਮੱਥੇ ਤਿਉੜੀ ਨਾ ਪਾਇਆ ਕਰੋ, ਖੁਸ਼ ਹੋਇਆ ਕਰੋ ਵੀ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ ਆਇਆ। ਇਹ ਵਹਿਮ, ਇਹ ਭਰਮ, ਇਹ ਭੁਲੇਖਾ ਪਾਇਆ ਕਿੰਨਾਂ ਨੇ ਆ? ਸਾਡੇ ਲਾਣੇ ਨੇ ਪਾਇਆ, ਸਾਡਿਆਂ ਨਹੀਂ ਪਾਇਆ ਹੋਇਆ ਜੀ। ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਹੁਕਮਨਾਮਾ ਅਜੇ ਉਹ ਨਹੀਂ ਸੁਣਨਾ। ਬਹੁਤੇ ਪਰਿਵਾਰ ਮੈਂ ਵੇਖੇ ਨੇ, ਮੇਰਾ ਵਾਹ ਪੈਂਦਾ। ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤਿਲਕ ਜੰਜੂ ਦੇ ਰਾਖੀ ਦੀ ਲਈ ਆਪਣੇ ਘਰ ਦੇ ਵਿੱਚੋਂ ਆਪ ਤਿਆਰਾ ਕਰਕੇ ਆਪਣੇ ਪੁੱਤਰ ਨੂੰ ਗੁਰਿਆਈ ਦੇ ਕੇ ਆਪ ਚਾਲੇ ਪਾ ਦਿੱਤੇ। ਕੋਈ ਵੀ ਬੰਦਾ ਆਪ ਗ੍ਰਿਫਤਾਰ ਹੋਣ ਵਾਸਤੇ, ਆਪ ਮੌਤ ਦੇ ਘਾਟ ਮੌਤ ਵੱਲ ਤੁਰਨ ਵਾਸਤੇ ਕੋਈ ਰਾਜੀ ਨਹੀਂ ਹੈ। ਖੁਸ਼ ਹੋ ਕੇ ਚੱਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਚਿਹਰੇ ਤੇ ਮੁਸਕਾਨ, ਚਿਹਰੇ ਤੇ ਖੁਸ਼ੀਆਂ ਨੇ, ਕੋਈ ਉਦਾਸੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਫੇਰ ਇਹ ਸ਼ਰਤਾਂ ਰੱਖੀਆਂ ਗਈਆਂ, ਤੇਗਮੱਲ ਗੱਲ ਮੰਨ ਜਾ, ਦੇਖ ਤੇਰੇ ਤਿੰਨ ਸਿੱਖਾਂ ਨੂੰ ਤੇਰੇ ਸਾਹਮਣੇ ਕਿਹੜੀ ਮੌਤ ਕਿਹੜੀ ਹਾਲਤ ਮਾਰਿਆ ਸੀ, ਤੇ ਇਹਨਾਂ ਦੀ ਹਾਲਤ, ਇਹਨਾਂ ਦਾ ਹਸਰ ਕਿੰਨਾ ਮਾੜਾ ਹੋਇਆ। ਚੇਤੇ ਰੱਖੀ ਤੇਗਮੱਲ, ਇਹਨਾਂ ਦੇ ਨਾਲੋਂ ਮਾੜਾ ਹਸਰ ਤੇਰਾ ਹੋਏਗਾ। ਆਖੋ ਸਤਨਾਮ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਫੇਰ ਕਹਿੰਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮੇਰੇ ਅੰਦਰ ਚਾਅ ਹੈ ਮਰਨ ਦਾ। ਦੁਨੀਆ ਮਰਦੀ ਹੈ, ਕੋਈ ਕਿਵੇਂ ਮਰ ਜਾਂਦਾ, ਕੋਈ ਕਿਵੇਂ ਮਰ ਜਾਂਦਾ ਹੈ। ਮੈਂ ਚਾਹੁੰਦਾ ਮੈਂ ਦੁਨੀਆ ਦੇ ਵਿੱਚੋਂ ਨੇਕੀ ਖੱਟ ਕੇ ਜਾਵਾਂ। ਮੈਂ ਚਾਹੁੰਦਾ ਮੈਂ ਜ਼ੁਲਮ ਦੇ ਖਿਲਾਫ ਕਿਸੇ ਦਾ ਦੁੱਖ ਵੰਡਾ ਕੇ, ਕਿਸੇ ਦੇ ਡੁੱਬਦੇ ਬੇੜੇ ਨੂੰ ਬੰਨੇ ਲਾ ਕੇ, ਕਿਸੇ ਬੁਝਦੇ ਹੋਏ ਦੀਵੇ ਨੂੰ ਬੁਝ ਜਗਾ ਕੇ, ਕਿਸੇ ਦੇ ਚਿਹਰੇ ਤੇ ਰੋਣੇ ਚੁੱਪ ਕਰਾ ਕੇ, ਹਾਸੇ ਲਿਆ ਕੇ ਮੈਂ ਫੇਰ ਦੁਨੀਆ ਤੋਂ ਜਾਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਮੈਂ ਬੁਜ਼ਦਿਲ ਕਮਜ਼ੋਰ ਹੋ ਕੇ ਮਰਾਂ। ਮੈਂ ਨਹੀਂ ਚਾਹੁੰਦਾ। ਮੈਂ ਤੇ ਚਾਹੁੰਦਾ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖਿਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਧਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਮੈਂ ਨਹੀਂ ਚਾਹੁੰਦਾ, ਮੈਂ ਚਾਹੁੰਦਾ ਮੇਰੀ ਮੌਤ ਇੱਕ ਜੀਵਨ ਮਾਰਗ ਬਣ ਜਾਏ, ਲੋਕਾਂ ਦੇ ਲਈ ਗਿਆਨ ਬਣ ਜੇ, ਲੋਕਾਂ ਦੇ ਲਈ ਚਾਨਣ ਮੁਨਾਰਾ ਬਣ ਜੇ। ਲੋਕ ਮੇਰੀ ਸ਼ਹੀਦੀ ਦੀਆਂ ਬਾਤਾਂ ਪਾਇਆ ਕਰਨਗੇ, ਲੋਕ ਮੇਰੀ ਸ਼ਹੀਦੀ ਤੋਂ ਸਿੱਖਿਆ ਲਿਆ ਕਰਨਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਭਾਵੇਂ ਇਹ ਤਿੰਨ ਸ਼ਰਤਾਂ ਰੱਖੀਆਂ ਸਨ, ਪਰ ਤਿੰਨੇ ਸ਼ਰਤਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੈਰ ਦੀ ਜੁੱਤੀ ਦੇ ਨਾਲ ਠੁਕਰਾ ਦਿੱਤਾ ਜੀ। ਆਖੋ ਸਤਨਾਮ। ਮੈਂ ਕੋਈ ਕਰਾਮਾਤ ਨਹੀਂ ਵਿਖਾਉਣੀ, ਮੈਂ ਕਰਾਮਾਤਾਂ ਥੋੜ੍ਹੀ ਵਿਖਾਉਣ ਵਾਸਤੇ ਇੱਥੇ ਆਇਆ। ਮੈਂ ਰੱਬ ਦਾ ਸ਼ਰੀਕ ਥੋੜ੍ਹੀ ਬਣਨਾ ਹੈ, ਮੈਂ ਰੱਬ ਦੀ ਬਰਾਬਰੀ ਥੋੜ੍ਹੀ ਕਰਨੀ ਹੈ। ਜਿਹੜਾ ਕਰਾਮਾਤ ਦਿਖਾਉਂਦਾ ਹੈ ਉਹ ਬੁਜ਼ਦਿਲ ਹੈ ਜੀ, ਕਮਜ਼ੋਰ ਹੈ। ਬਚਣ ਵਾਸਤੇ ਸ਼ਕਤੀਆਂ ਦਾ ਸਹਾਰਾ, ਆਪਣੀ ਕਲਾ ਦਾ ਸਹਾਰਾ ਲੈਂਦਾ ਹੈ। ਮੈਂ ਨਹੀਂ ਚਾਹੁੰਦਾ, ਮੈਂ ਚਾਹੁੰਦਾ ਜੋ ਹੋਵੇ ਉਹ ਪਰਮੇਸ਼ਰ ਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਹੋਵੇ। ਤੇਰਾ ਕੀਆ ਮੀਠਾ ਲਾਗੈ। ਮੌਤ ਭਾਵੇਂ ਮੈਨੂੰ ਕੱਲ੍ਹ ਨੂੰ ਆਉਂਦੀ ਅੱਜ ਆ ਜੇ, ਮੌਤ ਦਸ ਮਿੰਟਾਂ ਨੂੰ ਆਉਂਦੀ ਭਾਵੇਂ ਮੈਨੂੰ ਪੰਜ ਮਿੰਟਾਂ ਨੂੰ ਆ ਜੇ, ਕਿਉਂਕਿ ਮੌਤ ਇੱਕ ਅਟੱਲ ਸੱਚਾਈ ਹੈ। ਮੈਂ ਮੌਤ ਅੱਗੇ ਨਹੀਂ ਝੁਕਣਾ, ਮੌਤ ਨੂੰ ਅੱਗੇ ਅੱਗੇ ਝੁਕਾਉਣਾ ਹੈ।